ਤਿਉਹਾਰ ਦੇ ਮੌਕੇ ਕਿਤੇ ਤੁਸੀਂ ਵੀ ਨਾ ਖਾ ਲਿਓ ਮਿਲਾਵਟੀ ਖੋਇਆ, ਸਰੀਰ ਨੂੰ ਕਰ ਸਕਦਾ ਹੈ ਬਿਮਾਰ। ਜਾਣੋ ਅਸਲੀ ਤੇ ਨਕਲੀ ਖੋਏ ਦੀ ਪਛਾਣ ਦਾ ਆਸਾਨ ਤਰੀਕਾ। ਦਰਅਸਲ ਦੀਵਾਲੀ ਦੇ ਸਮੇਂ ਬਾਜ਼ਾਰ ਨਕਲੀ ਖੋਏ ਦੇ ਨਾਲ ਭਰ ਜਾਂਦੇ ਨੇ। ਇਹ ਮਿਲਾਵਟੀ ਖੋਆ ਸਟਾਰਚ ਤੇ ਸਿੰਥੈਟਿਕ ਦੁੱਧ ਅਤੇ ਹਾਨੀਕਾਰਕ ਰਸਾਇਣ ਦੇ ਨਾਲ ਬਣਿਆ ਜਾਂਦਾ ਹੈਗਾ ਤੇ ਇਨਸਾਨ ਨਾ ਸਿਰਫ ਮਿਠਾਈਆਂ ਦਾ ਸਵਾਦ ਖਰਾਬ ਹੁੰਦਾ ਹੈ, ਸਗੋਂ ਸਿਹਤ ਲਈ ਵੀ ਖਤਰਾ ਪੈਦਾ ਹੁੰਦਾ ਹੈ। ਤਾਂ ਦੱਸ ਦਈਏ ਕਿ ਖੋਆ ਦੀ ਪਛਾਣ ਦੇ ਲਈ ਇਸ ਨੂੰ ਆਪਣੀ ਅ, ਜੋ ਕਿ ਹਥੇਲੀ ਦੇ ਵਿੱਚ ਰਗੜੋ ਸਭ ਤੋਂ ਪਹਿਲਾਂ, ਤੇ ਅਸਲੀ ਖੋਆ ਰਗੜਨ ਦੇ ਉੱਤੇ ਹਲਕੀ ਚਿਕਨਾਈ ਛੱਡਦਾ ਹੈ, ਘਿਓ ਵਰਗੀ ਖੁਸ਼ਬੂ ਆਉਂਦੀ ਹੈ ਅਤੇ ਇਸ ਦੀ ਬਣਤਰ ਥੋੜੀ ਦਾਣੇਦਾਰ ਹੁੰਦੀ ਹੈ। ਨਕਲੀ ਖੋਆ ਉੱਥੇ ਹੀ ਅ, ਜੋ ਕਿ ਰਗੜਨ ਦੇ ਉੱਤੇ ਰਬੜ ਵਰਗੀ ਤੇ ਚਿਪਚਿਪੀ ਜਾਂ ਫਿਰ ਖਿੱਚ ਵਾਲੀ ਮਹਿਸੂਸ ਹੁੰਦੀ ਹੈ ਅਤੇ ਇਸ ਦੇ ਵਿੱਚ ਕੋਈ ਖੁਸ਼ਬੂ ਨਹੀਂ ਹੁੰਦੀ। ਖੋਆ ਦੀ ਪਛਾਣ ਜੇਕਰ ਕੀਤੀ ਜਾਵੇ ਤਾਂ ਇਸ ਦੀ ਇੱਕ ਛੋਟੀ ਜਿਹੀ ਗੇਂਦ ਬਣਾਓ। ਅਸਲੀ ਖੋਏ ਦੇ ਨਾਲ ਗੇਂਦ ਆਸਾਨੀ ਦੇ ਨਾਲ ਬਣਦੀਆਂ ਨੇ ਅਤੇ ਟੁੱਟਦੀਆਂ ਨਹੀਂ ਹੈ। ਨਕਲੀ ਜਾਂ ਫਿਰ ਮਿਲਾਵਟੀ ਖੋਏ ਦੇ ਨਾਲ ਗੇਂਦ ਵਾਰ-ਵਾਰ ਟੁੱਟ ਜਾਂਦੀਆਂ ਨੇ ਤੇ ਫਟ ਵੀ ਜਾਂਦੀਆਂ ਨੇ। ਤੇ ਫਿਰ ਖੋਏ ਦੀ ਪਛਾਣ ਦੇ ਲਈ ਇਸ ਨੂੰ ਪਾਣੀ ਦੇ ਵਿੱਚ ਟੇਸਟ ਕਰੋ। ਅਸਲੀ ਖੋਆ ਦਾ ਛੋਟਾ ਟੁਕੜਾ ਪਾਣੀ ਦੇ ਵਿੱਚ ਨਹੀਂ ਘੁਲਦਾ ਅਤੇ ਅ, ਬਲਕਿ ਉਹ ਟੁੱਟ ਕੇ ਹੇਠਾਂ ਬੈਠ ਜਾਂਦਾ ਹੈ। ਨਕਲੀ ਖੋਆ, ਜਿਸ ਦੇ ਵਿੱਚ ਸਟਾਰਚ ਜਾਂ ਫਿਰ ਆਟਾ ਹੁੰਦਾ ਹੈ, ਤਾਂ ਪਾਣੀ ਦੇ ਵਿੱਚ ਆਸਾਨੀ ਦੇ ਨਾਲ ਘੁਲ ਜਾਂਦਾ ਹੈ ਅਤੇ ਪਾਣੀ ਦਾ ਰੰਗ ਹਲਕਾ ਦੁੱਧੀ ਹੋ ਸਕਦਾ ਹੈ। ਫਿਰ ਜੇਕਰ ਹੋਰ ਗੱਲ ਕੀਤੀ ਜਾਵੇ ਤਾਂ ਖੋਏ ਦੀ ਪਛਾਣ ਦੇ ਲਈ ਇਸ ਨੂੰ ਹੌਲੀ-ਹੌਲੀ ਗਰਮ ਕਰੋ। ਅਸਲੀ ਖੋਆ ਗਰਮ ਕਰਨ ਦੇ ਉੱਤੇ ਘਿਓ ਛੱਡਦਾ ਹੈ ਅਤੇ ਘਿਓ ਵਰਗੀ ਖੁਸ਼ਬੂ ਵੀ ਆਉਂਦੀ ਹੈ। ਨਕਲੀ ਖੋਆ ਗਰਮ ਕਰਨ ਦੇ ਉੱਤੇ ਪਾਣੀ ਛੱਡਦੀ ਹੈ ਅਤੇ ਇਸ ਦੇ ਵਿੱਚ ਬਦਬੂ ਜਾਂ ਫਿਰ ਰਸਾਇਣਿਕ ਗੰਧ ਵੀ ਆ ਸਕਦੀ ਹੈ। ਤੇ ਜੇਕਰ ਖੋਏ ਦੀ ਪਛਾਣ ਦੇ ਲਈ ਇਸ ਨੂੰ ਚੱਖੋ ਸਭ ਤੋਂ ਪਹਿਲਾਂ, ਤਾਂ ਅਸਲੀ ਖੋਆ ਮੂੰਹ ਦੇ ਵਿੱਚ ਆਸਾਨੀ ਦੇ ਨਾਲ ਘੁਲ ਜਾਂਦਾ ਹੈ ਅਤੇ ਕੁਦਰਤੀ ਮਿੱਠਾ ਸਵਾਦ ਆਉਂਦਾ ਹੈ। ਉੱਥੇ ਹੀ ਨਕਲੀ ਖੋਆ ਮੂੰਹ ਦੇ ਨਾਲ ਚਿਪਕਦਾ ਹੈ, ਮੂੰਹ ਦੇ ਵਿੱਚ ਚਿਪਕ ਜਾਂਦਾ ਹੈ ਤੇ ਚਬਾਉਣ ਦੇ ਉੱਤੇ ਰਬੜ ਵਰਗਾ ਮਹਿਸੂਸ ਹੁੰਦਾ ਹੈ ਅਤੇ ਇਸ ਦਾ ਸਵਾਦ ਹਲਕਾ ਜਾਂ ਫਿਰ ਰਸਾਇਣਿਕ ਹੋ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਖੋਏ ਦੀ ਪਛਾਣ ਕਰ ਸਕਦੇ ਹੋ ਕਿ ਖੋਆ ਬਾਜ਼ਾਰ ਦੇ ਵਿੱਚ ਨਕਲੀ ਵੀ ਮਿਲ ਰਿਹਾ ਹੈਗਾ ਤੇ ਅਸਲੀ ਵੀ ਮਿਲ ਰਿਹਾ। ਤੁਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਚੈੱਕ ਕਰ ਸਕਦੇ ਹੋ ਤੇ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ, ਕਿਉਂਕਿ ਖੋਆ ਜਿਸ ਨੂੰ ਤੁਸੀਂ ਬੜੇ ਸਵਾਦ ਦੇ ਨਾਲ, ਇਹਦੀਆਂ ਮਿਠਾਈਆਂ ਵੀ ਬਹੁਤ ਬਣਦੀਆਂ ਨੇ ਤੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਅ, ਮਿਠਾਈਆਂ ਹਰ ਕੋਈ ਲੈਂਦਾ ਹੈਗਾ ਤੇ ਅ, ਪੂਜਾ ਦੇ ਵਿੱਚ ਵੀ ਮਿਠਾਈ ਦਾ ਇਸਤੇਮਾਲ ਕੀਤਾ ਜਾਂਦਾ ਹੈਗਾ, ਪਰ ਜੇਕਰ ਉਹੀ ਮਿਠਾਈ ਜੇਕਰ ਮਿਲਾਵਟੀ ਹੁੰਦੀ ਹੈ ਤਾਂ ਤੁਹਾਡੇ ਸਰੀਰ ਨੂੰ ਨੁਕਸਾਨ ਵੀ ਪਹੁੰਚਾ ਸਕਦੀ ਹੈ। ਤਿਉਹਾਰ ਦੇ ਮੌਕੇ ਕਿਤੇ ਤੁਸੀਂ ਵੀ ਨਾ ਖਾ ਲਿਓ ਮਿਲਾਵਟੀ ਖੋਇਆ, ਸਰੀਰ ਨੂੰ ਕਰ ਸਕਦਾ ਹੈ ਬਿਮਾਰ। ਜਾਣੋ ਅਸਲੀ ਤੇ ਨਕਲੀ ਖੋਏ ਦੀ ਪਛਾਣ ਦਾ ਆਸਾਨ ਤਰੀਕਾ। ਦਰਅਸਲ ਦੀਵਾਲੀ ਦੇ ਸਮੇਂ ਬਾਜ਼ਾਰ ਨਕਲੀ ਖੋਏ ਦੇ ਨਾਲ ਭਰ ਜਾਂਦੇ ਨੇ। ਇਹ ਮਿਲਾਵਟੀ ਖੋਆ ਸਟਾਰਚ ਤੇ ਸਿੰਥੈਟਿਕ ਦੁੱਧ ਅਤੇ ਹਾਨੀਕਾਰਕ ਰਸਾਇਣ ਦੇ ਨਾਲ ਬਣਿਆ ਜਾਂਦਾ ਹੈਗਾ ਤੇ ਇਨਸਾਨ ਨਾ ਸਿਰਫ ਮਿਠਾਈਆਂ ਦਾ ਸਵਾਦ ਖਰਾਬ ਹੁੰਦਾ ਹੈ, ਸਗੋਂ ਸਿਹਤ ਲਈ ਵੀ ਖਤਰਾ ਪੈਦਾ ਹੁੰਦਾ ਹੈ। ਤਾਂ ਦੱਸ ਦਈਏ ਕਿ ਖੋਆ ਦੀ ਪਛਾਣ ਦੇ ਲਈ ਇਸ ਨੂੰ ਆਪਣੀ ਅ, ਜੋ ਕਿ ਹਥੇਲੀ ਦੇ ਵਿੱਚ ਰਗੜੋ ਸਭ ਤੋਂ ਪਹਿਲਾਂ, ਤੇ ਅਸਲੀ ਖੋਆ ਰਗੜਨ ਦੇ ਉੱਤੇ ਹਲਕੀ ਚਿਕਨਾਈ ਛੱਡਦਾ ਹੈ, ਘਿਓ ਵਰਗੀ ਖੁਸ਼ਬੂ ਆਉਂਦੀ ਹੈ ਅਤੇ ਇਸ ਦੀ ਬਣਤਰ ਥੋੜੀ ਦਾਣੇਦਾਰ ਹੁੰਦੀ ਹੈ। ਨਕਲੀ ਖੋਆ ਉੱਥੇ ਹੀ ਅ, ਜੋ ਕਿ ਰਗੜਨ ਦੇ ਉੱਤੇ ਰਬੜ ਵਰਗੀ ਤੇ ਚਿਪਚਿਪੀ ਜਾਂ ਫਿਰ ਖਿੱਚ ਵਾਲੀ ਮਹਿਸੂਸ ਹੁੰਦੀ ਹੈ ਅਤੇ ਇਸ ਦੇ ਵਿੱਚ ਕੋਈ ਖੁਸ਼ਬੂ ਨਹੀਂ ਹੁੰਦੀ। ਖੋਆ ਦੀ ਪਛਾਣ ਜੇਕਰ ਕੀਤੀ ਜਾਵੇ ਤਾਂ ਇਸ ਦੀ ਇੱਕ ਛੋਟੀ ਜਿਹੀ ਗੇਂਦ ਬਣਾਓ। ਅਸਲੀ ਖੋਏ ਦੇ ਨਾਲ ਗੇਂਦ ਆਸਾਨੀ ਦੇ ਨਾਲ ਬਣਦੀਆਂ ਨੇ ਅਤੇ ਟੁੱਟਦੀਆਂ ਨਹੀਂ ਹੈ। ਨਕਲੀ ਜਾਂ ਫਿਰ ਮਿਲਾਵਟੀ ਖੋਏ ਦੇ ਨਾਲ ਗੇਂਦ ਵਾਰ-ਵਾਰ ਟੁੱਟ ਜਾਂਦੀਆਂ ਨੇ ਤੇ ਫਟ ਵੀ ਜਾਂਦੀਆਂ ਨੇ। ਤੇ ਫਿਰ ਖੋਏ ਦੀ ਪਛਾਣ ਦੇ ਲਈ ਇਸ ਨੂੰ ਪਾਣੀ ਦੇ ਵਿੱਚ ਟੇਸਟ ਕਰੋ। ਅਸਲੀ ਖੋਆ ਦਾ ਛੋਟਾ ਟੁਕੜਾ ਪਾਣੀ ਦੇ ਵਿੱਚ ਨਹੀਂ ਘੁਲਦਾ ਅਤੇ ਅ, ਬਲਕਿ ਉਹ ਟੁੱਟ ਕੇ ਹੇਠਾਂ ਬੈਠ ਜਾਂਦਾ ਹੈ। ਨਕਲੀ ਖੋਆ, ਜਿਸ ਦੇ ਵਿੱਚ ਸਟਾਰਚ ਜਾਂ ਫਿਰ ਆਟਾ ਹੁੰਦਾ ਹੈ, ਤਾਂ ਪਾਣੀ ਦੇ ਵਿੱਚ ਆਸਾਨੀ ਦੇ ਨਾਲ ਘੁਲ ਜਾਂਦਾ ਹੈ ਅਤੇ ਪਾਣੀ ਦਾ ਰੰਗ ਹਲਕਾ ਦੁੱਧੀ ਹੋ ਸਕਦਾ ਹੈ। ਫਿਰ ਜੇਕਰ ਹੋਰ ਗੱਲ ਕੀਤੀ ਜਾਵੇ ਤਾਂ ਖੋਏ ਦੀ ਪਛਾਣ ਦੇ ਲਈ ਇਸ ਨੂੰ ਹੌਲੀ-ਹੌਲੀ ਗਰਮ ਕਰੋ। ਅਸਲੀ ਖੋਆ ਗਰਮ ਕਰਨ ਦੇ ਉੱਤੇ ਘਿਓ ਛੱਡਦਾ ਹੈ ਅਤੇ ਘਿਓ ਵਰਗੀ ਖੁਸ਼ਬੂ ਵੀ ਆਉਂਦੀ ਹੈ। ਨਕਲੀ ਖੋਆ ਗਰਮ ਕਰਨ ਦੇ ਉੱਤੇ ਪਾਣੀ ਛੱਡਦੀ ਹੈ ਅਤੇ ਇਸ ਦੇ ਵਿੱਚ ਬਦਬੂ ਜਾਂ ਫਿਰ ਰਸਾਇਣਿਕ ਗੰਧ ਵੀ ਆ ਸਕਦੀ ਹੈ। ਤੇ ਜੇਕਰ ਖੋਏ ਦੀ ਪਛਾਣ ਦੇ ਲਈ ਇਸ ਨੂੰ ਚੱਖੋ ਸਭ ਤੋਂ ਪਹਿਲਾਂ, ਤਾਂ ਅਸਲੀ ਖੋਆ ਮੂੰਹ ਦੇ ਵਿੱਚ ਆਸਾਨੀ ਦੇ ਨਾਲ ਘੁਲ ਜਾਂਦਾ ਹੈ ਅਤੇ ਕੁਦਰਤੀ ਮਿੱਠਾ ਸਵਾਦ ਆਉਂਦਾ ਹੈ। ਉੱਥੇ ਹੀ ਨਕਲੀ ਖੋਆ ਮੂੰਹ ਦੇ ਨਾਲ ਚਿਪਕਦਾ ਹੈ, ਮੂੰਹ ਦੇ ਵਿੱਚ ਚਿਪਕ ਜਾਂਦਾ ਹੈ ਤੇ ਚਬਾਉਣ ਦੇ ਉੱਤੇ ਰਬੜ ਵਰਗਾ ਮਹਿਸੂਸ ਹੁੰਦਾ ਹੈ ਅਤੇ ਇਸ ਦਾ ਸਵਾਦ ਹਲਕਾ ਜਾਂ ਫਿਰ ਰਸਾਇਣਿਕ ਹੋ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਖੋਏ ਦੀ ਪਛਾਣ ਕਰ ਸਕਦੇ ਹੋ ਕਿ ਖੋਆ ਬਾਜ਼ਾਰ ਦੇ ਵਿੱਚ ਨਕਲੀ ਵੀ ਮਿਲ ਰਿਹਾ ਹੈਗਾ ਤੇ ਅਸਲੀ ਵੀ ਮਿਲ ਰਿਹਾ। ਤੁਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਚੈੱਕ ਕਰ ਸਕਦੇ ਹੋ ਤੇ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ, ਕਿਉਂਕਿ ਖੋਆ ਜਿਸ ਨੂੰ ਤੁਸੀਂ ਬੜੇ ਸਵਾਦ ਦੇ ਨਾਲ, ਇਹਦੀਆਂ ਮਿਠਾਈਆਂ ਵੀ ਬਹੁਤ ਬਣਦੀਆਂ ਨੇ ਤੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਅ, ਮਿਠਾਈਆਂ ਹਰ ਕੋਈ ਲੈਂਦਾ ਹੈਗਾ ਤੇ ਅ, ਪੂਜਾ ਦੇ ਵਿੱਚ ਵੀ ਮਿਠਾਈ ਦਾ ਇਸਤੇਮਾਲ ਕੀਤਾ ਜਾਂਦਾ ਹੈਗਾ। ਪਰ ਜੇਕਰ ਉਹੀ ਮਿਠਾਈ ਜੇਕਰ ਮਿਲਾਵਟੀ ਹੁੰਦੀ ਹੈ ਤਾਂ ਤੁਹਾਡੇ ਸਰੀਰ ਨੂੰ ਨੁਕਸਾਨ ਵੀ ਪਹੁੰਚਾ ਸਕਦੀ ਹੈ।